ਕੀ ਕਰਨ ਡੇ ਜੀ?
ਕੁਛ ਨਹੀਂ, ਥੋੜਾ ਜਿਹਾ ਰਸੋਈ ਦਾ ਵੇਖਣ ਡਈ ਹਾਂ।
ਤੇ ਮੰਮੀ ਕਿੱਥੇ ਆ?
ਆਓ ਬਾਹਰ ਬੈਠੇ।
ਮੈਂ ਕਹਿਣ ਡਈ ਆ ਵੀ ਲਵ ਨੂੰ ਤਾਂ ਲੱਗ ਜਾਣਾ ਟਾਈਮ, ਕਿਤੇ ਗਏ ਆ, ਤੇ ਏਦਾਂ ਫਿਰ ਮੰਮੀ ਨੂੰ ਆਂਦੇ ਪੱਠੇ ਵੱਢ ਲਿਆਓ।
ਆਹੋ, ਤੇ ਅੱਗੇ ਵੀ ਉਹੀ ਵੱਢ ਕੇ ਲਿਆਉਂਦੇ, ਮੈਂ ਕਹਿ ਕੇ ਆਉਣੀ ਆ।
ਕਿਉਂ ਵੀ ਨਾ, ਅੱਜ ਤੇ ਗਏ ਨਹੀਂ, ਉੱਥੇ ਬੈਠੇ ਆ।
ਅੱਜ ਗਏ ਨੀ ਟਾਈਮ ਨਾਲ?
ਨਾਲੇ ਨੌਵਾਂ ਧੀਆਂ ਚੰਗੀਆਂ ਲੱਗਦੀਆਂ ਪੱਠੇ ਲਿਆਂਦੀਆਂ?
ਆਹੋ। ਇਹ ਤੇ ਗੱਲ ਅਗਲੀ ਨੂੰ ਪਤਾ ਹੋਣੀ ਚਾਹੀਦੀ ਆ। ਚੱਲ ਮੈਂ ਕਹਿ ਕੇ ਆਉਣੀ ਆ, ਬਾਅਦ ਚੋਂ ਵਿਚਾਰੇ ਡੰਗਰ ਵੀ ਮੂੰਹ ਵੱਲ ਵੇਖਣਗੇ।
ਤੇ ਚਲੋ ਤੁਸੀਂ ਵੇਖ ਲਓ ਤੇ ਮੈਂ ਫਿਰ ਚਾਹ ਬਣਾ ਲੈਣੀ ਆ ਘੁੱਟ, ਠੰਡ ਬੜੀ, ਪੀ ਲੈਣੀ ਆ।
ਤੂੰ ਏਦਾਂ ਕਰ, ਅੰਦਰ ਕੱਪੜੇ ਪਏ ਜੋੜ ਲਾ, ਉਹ ਆਪੇ ਪੱਠੇ ਵੱਢ ਕੇ ਆਉਣਗੇ ਤੇ ਚਾਹ ਬਣਾ ਲੈਣਗੇ।
ਚੱਲ ਠੀਕ ਹੈ, ਇਹ ਵੀ ਚੰਗਾ ਵਾ। ਮੈਂ ਜ਼ਰੂਰ ਬਾਅਦ ਚੋਂ ਹੱਥ ਠਾਰਨੇ ਆ, ਭਾਂਡੇ ਵੀ ਧੋਣੇ ਪੈਣੇ ਆ। ਏਦਾਂ ਕਰਨੀ, ਕੱਪੜੇ ਜੋੜ ਲੈਣੀ ਆ।
ਮੰਮੀ ਇੱਥੇ ਬੈਠੇ ਜੇ, ਜਾ ਕੇ ਤੇ ਪੱਠੇ ਵੱਢ ਲਿਆਓ।
ਤੇ ਪੱਠੇ ਲਵ ਵੱਢ ਲਿਆਉਂਦਾ ਵਾ, ਮੈਂ ਹੁਣ ਕਿੱਥੇ ਜਾਊਂ ਪੱਠੇ ਵੱਢਣ?
ਰੋਜ਼ ਤੁਸੀਂ ਜਾਂਦੇ ਜੇ, ਅੱਜ ਕੋਈ ਨਵੀਂ ਗੱਲ ਥੋੜੀ ਆ। ਜਾਓ ਵੱਢ ਕੇ ਲਿਆਓ, ਬਾਅਦ ਚੋਂ ਡੰਗਰ ਮੂੰਹ ਵੱਲ ਵੇਖਣਗੇ।
ਉਹ ਤੇ ਮੈਂ ਆਖਣ ਡਈ ਅੱਜ ਮੇਰਾ ਨਾ ਸਰੀਰ ਨਹੀਂ ਥੋੜਾ ਠੀਕ ਜਿਹਾ, ਤੇ ਮੈਂ ਕਿਹਾ ਚੱਲ ਲਵ ਲੈ ਆਉਂਦਾ ਵਾ।
ਤੇ ਜੇ ਸਰੀਰ ਨਹੀਂ ਠੀਕ ਤੇ ਕੋਈ ਗੋਲੀ ਖਾ ਲੈਣੀ ਸੀ, ਘਰ ਪਈਆਂ ਹੀ। ਦੱਸ ਦਿੰਦੇ, ਕੋਈ ਦੇ ਦਿੰਦੇ ਪੇਨ ਕਿਲਰ ਤੁਹਾਨੂੰ।
ਘਰੋਂ ਹੀ ਗੋਲੀਆਂ ਕੱਢ ਕੱਢ ਦੇਈ ਜਾਂਦੇ, ਮੇਰੇ ਸਰੀਰ ਦਾ ਭੱਠਾ ਬਹਾਲਤਾ। ਕਦੀ ਡਾਕਟਰ ਕੋਲ ਵੀ ਖੜਿਆ ਵੀ ਮਾਂ ਤੇਰੇ ਟੈਸਟ ਕਰਾ ਲਈਏ।
ਜਾਓ ਤੁਸੀਂ ਪੱਠੇ ਵੱਢ ਕੇ ਲਿਆਓ। ਕੰਮ ਕਰਨ ਨੂੰ ਤੁਸੀਂ ਬਜ਼ੁਰਗ ਹੋ ਜਾਂਦੇ ਜੇ ਤੇ ਜ਼ਬਾਨ ਲੜਾਉਣ ਨੂੰ ਤੁਸੀਂ ਚੰਗੇ ਭਲੇ, ਉਦੋਂ ਨਹੀਂ ਤੁਸੀਂ ਬਜ਼ੁਰਗ ਹੁੰਦੇ, ਨਾ ਪੀੜ ਕਰਦੀ ਜ਼ਬਾਨ। ਜਾਓ ਫਿਰ ਵੱਢ ਲਿਆਓ ਪੱਠੇ। ਬਾਅਦ 'ਚ ਉਹ ਵੀ ਮੂੰਹ ਵੱਲ ਵੇਖਣਗੇ ਡੰਗਰ।
ਚੱਲ ਠੀਕ ਆ। ਵੱਢ ਲਿਆਉਣੀ ਆ। ਚੱਲ ਛੱਪੜ ਤੇ ਲੱਗਦਾ ਉਹ ਪਿਆ ਵਾ, ਦਾਤਰੀ ਵੀ ਉੱਥੇ ਹੀ ਹੋਣੀ ਆ। ਲੈ ਹੀ ਆਉਣੀ ਆ ਪੱਠੇ ਹੁਣ। ਗੋਹਾ ਵੀ ਇਕੱਠਾ ਕਰਨ ਵਾਲਾ ਵਾ। ਕਿਹੜਾ ਕਿਹੜਾ ਕੰਮ ਮੈਂ ਕਰਾਂ, ਕਿਤੇ ਮਾਸਾ ਤਰਸ ਨਹੀਂ ਇਹਨਾਂ ਨੂੰ ਮੇਰੇ ਤੇ ਹੈਗਾ ਵੀ ਲਾਗੋਂ ਆਣ ਕੇ ਤੇ ਕੁਛ ਕਰਾ ਹੀ ਦਈਏ। ਦੋ ਜਾਣੀਆਂ ਵਾਂ ਜਿਹੜੀਆਂ ਬਸ ਚਾਹ ਬਣਾ ਲਈ, ਰੋਟੀ ਪਕਾ ਲਈ ਤੇ ਥੱਕ ਕੇ ਬਹਿ ਜਾਂਦੀਆਂ ਵਾਂ। ਚੱਲ ਪੱਠੇ ਹੁਣ ਆ ਗਏ ਆ, ਹੁਣ ਮੈਂ ਆਣ ਕੇ ਕੁਤਰਦੀ ਆ, ਚਾਹ ਘੁੱਟ ਪੀਵਾਂ, ਠੰਡ ਉਤਰੀ ਆ। ਇੱਕ ਤੇ ਇੰਨਾ ਬੜਾ ਗੰਦ ਪਿਆ, ਮੇਰਾ ਇਰਾਦਾ ਇਹਨਾਂ ਨੂੰ ਦੋ ਚਾਰ ਵਿੱਚੋਂ ਵੇਖ ਹੀ ਦਵਾਂ।
ਗੁਰਲੀਨ, ਚਾਹ ਨਹੀਂ ਬਣਾਈ ਘੁੱਟ?
ਹਾਂਜੀ। ਨਹੀਂ ਮੰਮੀ, ਚਾਹ ਨਹੀਂ ਬਣਾਈ ਹੈਗੀ, ਹਜੇ ਤੇ ਕੰਮ ਕਰਕੇ ਹਟੀਆਂ ਵਾਂ। ਤਾਂ ਆਹ ਕਿੱਦਾਂ ਵਾ, ਤੁਸੀਂ ਗੰਦੇ ਪੈਰ ਲਈ ਆਉਂਦੇ, ਹਜੇ ਤੇ ਪੋਚੇ ਲਾਏ ਆਪਾਂ।
ਪੁੱਤ, ਜੇ ਮੈਂ ਕੰਮ ਕਰਨਾ ਤੇ ਫਿਰ ਮੇਰੇ ਪੈਰ ਵੀ ਗੰਦੇ ਹੋਣੇ, ਮੇਰੇ ਕੱਪੜੇ ਵੀ ਗੰਦੇ ਹੋਣੇ ਆ। ਤੇ ਮੈਂ ਤਾਂ ਆਈ ਹਾਂ ਵੀ ਚੱਲ ਠੰਡ ਚੋਂ ਆਈ ਆ ਤੇ ਚਾਹ ਘੁੱਟ ਪੀਣੀ ਆ, ਤੇ ਤੂੰ ਤੇ ਉਹ ਵੀ ਨਹੀਂ ਬਣਾਈ।
ਕੋਈ ਗੱਲ ਨਹੀਂ, ਤੁਸੀਂ ਬਣਾ ਲਓ ਤੇ ਨਾਲੇ ਅਸੀਂ ਵੀ ਪੀ ਲੈਣੇ ਆ। ਤੇ ਇੱਕ ਮੈਂ ਤੁਹਾਨੂੰ ਦੱਸਾਂ ਕੰਮ ਵੀ ਚੱਪਲ ਬਾਹਰੇ ਲਾ ਕੇ ਆਇਆ ਕਰੋ, ਕੁੱਖ ਨਹੀਂ ਹੁੰਦਾ ਤੁਹਾਡੇ ਪੈਰਾਂ ਨੂੰ। ਜਰਾਬਾਂ ਪਾਈਆਂ ਹੁੰਦੀਆਂ, ਕਿਤੇ ਨਹੀਂ ਸੀਤ ਚੜਦੀ ਹੈਗੀ। ਹੁਣ ਤੇਰੇ ਸਾਰੇ ਕੱਪੜੇ ਲਬੇੜ ਕੇ ਲੈ ਆਉਣੇ ਆ।
ਚੱਲ ਕੋਈ ਗੱਲ ਨਹੀਂ, ਮੈਂ ਬਣਾ ਲੈਣੀ ਆ ਚਾਹ।
ਕਿੱਧਰ ਨੂੰ ਜਾਈ ਜਾਣ ਡੇ ਆ? ਜਿਹੜੀ ਆ ਪਹਿਲਾਂ ਪਰਾਲੀ ਲੱਗੀ ਆ ਨਾ, ਇਹ ਝਾੜ ਲਓ, ਕਿਤੇ ਦੇਦਾ ਹੀ ਨਹੀਂ ਆ ਕੁਝ ਆਪਣੇ ਆਪ ਤੇ ਹੈਗਾ। ਤੇ ਬਣਾ ਲਓ, ਸਾਨ ਨਹੀਂ ਕਰਨਾ ਹੈਗਾ, ਚਾਹ ਬਣਾ ਲਓਗੇ ਤੇ। ਇੱਕ ਤੇ ਇਹਦਾ ਵੀ ਕੋਈ ਹਾਲ ਨਹੀਂ ਹੈਗਾ, ਕੰਮ ਸਵਾਹ ਕਰਾਉਣਾ ਵਾ, ਵਾਧੂ ਦਾ ਤਾਂ ਖਲਾਰਾ ਪਾ ਦਿੰਦੀ ਆ। ਕੋਈ ਗੱਲ ਨਹੀਂ, ਦੀਦੀ ਨਾਲ ਕਰਨੀ ਆ ਗੱਲ।
ਕਿੰਨਾ ਖਲਾਰਾ ਪਿਆ ਸ਼ੋਲਾਂ ਦਾ, ਕੋਈ ਨਹੀਂ ਵੀ ਇਹ ਖਲਾਰਾ ਸਾਂਭ ਲਈਏ ਕਿਸੇ ਨੂੰ ਹੈਗਾ।
ਸਮਨ, ਮੈਂ ਨਾ ਉਹ ਦੀਪੋ ਨਹੀਂ ਠੀਕ।
ਹਾਂਜੀ। ਅੱਛਾ।
ਤੇ ਮੈਂ ਉਹਦਾ ਪਤਾ ਲੈ ਆਵਾਂ। ਕਿੰਨੇ ਦਿਨ ਹੋਏ ਮੈਨੂੰ ਪਤਾ ਲੱਗਾ ਤੇ ਆਖਣਾ ਪਤਾ ਲੈਣ ਹੀ ਨਹੀਂ ਕਿਤੇ ਆਏ, ਤੇ ਆਂਢ ਗੁਆਂਢ ਬੁਰੇ ਲੱਗੀਦਾ ਇਸ ਤਰ੍ਹਾਂ।
ਤੇ ਚਲੋ ਹੋਵੋ, ਤੇ ਇਹ ਨਾ ਹੋਵੇ ਉੱਥੇ ਜਾ ਕੇ ਫਿਰ ਗੱਲਾਂ ਕਰਦੇ ਰਹੋ ਤੇ ਬੈਠੇ ਰਹੋ, ਘਰ ਵੀ ਫਿਰ ਕਿੰਨਾ ਕੰਮ ਧੰਦਾ ਕਰਨ ਵਾਲਾ ਆ, ਤੇ ਛੇਤੀ ਆ ਜਿਓ।
ਗਿਆ ਤੇ ਫਿਰ ਘੜੀ ਲੱਗ ਹੀ ਜਾਂਦੀ ਆ ਨਾ।
ਉਹ ਆਪ ਹੀ ਲਾਈਏ ਤੇ ਘੜੀ ਲੱਗਦੀ ਆ, ਟਾਈਮ ਨਾਲ ਆ ਜਿਓ ਫਿਰ, ਹੋ ਆਓ। ਬੀਬੀ ਵੀ ਨਾ ਕੰਮ ਤੋਂ ਹੀ ਚਾਲੂ ਆ, ਬਹਾਨੇ ਲੱਭਦੀ ਰਹਿੰਦੀ ਆ। ਦੱਸ।
ਇਹ ਦੂਲੇ ਦਾ ਘਰ ਕਿਹੜਾ, ਜਿਹੜਾ ਖੇਤੀਬਾੜੀ ਮਹਿਕਮੇ ਦੇ ਵਿੱਚ ਕੰਮ ਕਰਦਾ ਸੀ?
ਅੱਛਾ, ਉਹਦਾ ਘਰ ਉਹਦਾ ਨਾ ਇੱਥੋਂ ਸੱਜੇ ਮੋੜ ਇੱਕ ਮੁੜ ਜਿਓ।
ਆ ਅੱਗੇ ਜਾ ਕੇ?
ਹਾਂ, ਤੇ ਉਹ ਤਿੰਨ ਚਾਰ ਗੇਟ ਛੱਡ ਕੇ ਨਾ ਚੌਕਲੇਟੀ ਜਿਹੀ ਗੇਟ ਹੀ ਉਹਨਾਂ ਦਾ, ਆ ਇਹੋ ਜਿਹੇ ਕਲਰ ਦਾ, ਉਹ ਉਹਨਾਂ ਦਾ ਘਰ ਵਾ, ਤੇ ਉੱਥੇ ਚੱਲ ਜਿਓ। ਉਹ ਤਰ੍ਹਾਂ ਕੰਮ ਕੀ ਉਹਨਾਂ ਨਾਲ?
ਉਹਨਾਂ ਦੀ ਮਾਤਾ ਦੀ ਪੈਨਸ਼ਨ ਲੱਗਣੀ ਸੀ ਤੇ ਉਹਦੇ ਸਾਈਨ ਜੇ ਕਰਾਉਣੇ ਸੀ ਇੱਕ।
ਅੱਛਾ।
ਮਿਲ ਜਾਣਗੇ ਨਾ, ਘਰ ਹੀ ਹੋਣਗੇ?
ਹਾਂ, ਘਰੇ ਹੀ ਹੁੰਦੇ ਆ।
ਇਹੋ ਹੀ ਗੇਟ ਲੱਗਦਾ, ਚੌਕਲੇਟੀ ਗੇਟ ਕਿਹਾ ਸੀ, ਇਹੋ ਹੀ ਆ।
ਇਹ ਕੌਣ ਆ ਗਿਆ ਸਵੇਰੇ ਸਵੇਰੇ ਹੀ? ਬੈਲਾਂ ਤੇ ਬੈਲਾਂ ਮਾਰੀ ਜਾਣ ਡਿਆ, ਜਾ ਕੇ ਵੇਹਨੀ ਆ। ਹਾਂਜੀ, ਕੌਣ ਤੁਸੀਂ?
ਭੈਣ ਜੀ, ਮੈਂ ਤਾਂ ਚੰਗਾ ਹੋ ਗਿਆ ਘਰੇ ਮਿਲ ਗਏ ਤੁਸੀਂ ਮੈਨੂੰ। ਉਹ ਤੁਹਾਡੀ ਮਾਤਾ ਦੀ ਪੈਨਸ਼ਨ ਲੱਗਣੀ ਸੀ।
ਪੈਨਸ਼ਨ ਲੱਗਣੀ ਸੀ?
ਹਾਂਜੀ।
ਕਿਹੜੀ ਪੈਨਸ਼ਨ?
ਉਹ ਮਹਿਕਮੇ ਵੱਲੋਂ ਉਹਨਾਂ ਦੇ ਹੈਗੀ ਆ, ਮਤਲਬ ਜਿਹੜਾ ਹਸਬੈਂਡ ਸੀ ਉਹਨਾਂ ਵੱਲੋਂ ਲੱਗਣੀ ਉਹਨਾਂ ਦੀ।
ਅੱਛਾ, ਸਾਨੂੰ ਤੇ ਪਤਾ ਹੀ ਨਹੀਂ। ਕਿੰਨੀ ਕੁ ਪੈਨਸ਼ਨ ਲੱਗਣੀ ਜੇ?
ਲੱਗਣੀ ਕੋਈ 25-30 ਹਜ਼ਾਰ ਰੁਪਈਆ ਲੱਗ ਜਾਣੀ ਆ।
25-30 ਹਜ਼ਾਰ ਰੁਪਈਆ?
ਆਹੋ।
ਅੱਛਾ।
ਉਹਨਾਂ ਦੇ ਨਾ ਸਾਈਨ ਚਾਹੀਦੇ ਸੀ। ਕੀ ਲੱਗਦੇ ਆ ਤੁਹਾਡੇ?
ਸਾਡੇ ਮੰਮੀ ਆ।
ਆਹ ਤੇ ਉਹਨਾਂ ਦੇ ਸਾਈਨ ਚਾਹੀਦੇ ਸੀ ਤੇ ਇੱਕ ਦੋ ਕਾਗਜ਼ ਚਾਹੀਦਾ ਸੀ, ਆਧਾਰ ਕਾਰਡ ਵਗੈਰਾ, ਤੇ ਉਹਨਾਂ ਦੇ ਪ੍ਰੂਫ ਚਾਹੀਦੇ ਇੱਕ ਦੋ। ਤੇ ਉਹਨਾਂ ਨੂੰ ਕੱਲ੍ਹ ਦਫ਼ਤਰੇ ਭੇਜ ਦਿਓ, ਉਹਨਾਂ ਦੇ ਕਾਗਜ਼ ਕੂਗਜ਼ ਭਰ ਦਈਏ ਤੇ ਅਗਲੇ ਮਹੀਨੇ ਤੋਂ ਤੁਹਾਡੀ ਪੈਨਸ਼ਨ ਆਉਣੀ ਚਾਲੂ ਹੋ ਜੂਗੀ।
ਅੱਛਾ, ਐਡੀ ਛੇਤੀ ਹੋ ਜਾਣੀ ਆ?
ਉਹ ਬਾਹਰ ਬੜੇ ਚਿਰ ਦਾ ਆ ਉਹ ਤੇ ਮੈਂ ਹੁਣ ਵੀ ਤੁਹਾਡਾ ਘਰ ਕਿਸੇ ਨੂੰ ਪੁੱਛ ਕੇ ਆਇਆ, ਮੈਨੂੰ ਤੁਹਾਡਾ ਘਰ ਨਹੀਂ ਮਿਲਦਾ।
ਚੱਲ ਚੰਗਾ ਹੋ ਗਿਆ ਮਿਲ ਗਿਆ ਜੇ। ਕੋਈ ਨਹੀਂ, ਅਸੀਂ ਬੀਬੀ ਨੂੰ ਸਵੇਰੇ ਹੀ ਭੇਜ ਦਾਂਗੇ।
ਤੇ ਆਹੋ, ਉਹਨਾਂ ਨੂੰ ਭੇਜ ਦਿਓ ਸਵੇਰੇ ਟਾਈਮ ਸਿਰ। ਇੱਕ ਦੋ ਸਾਈਨ ਸੂਨ ਹੋਣੇ ਆ ਤੇ ਬਾਕੀ ਕਾਗਜ਼ ਉਹਨਾਂ ਨੂੰ ਦੇ ਦਿਓ ਜਿਹੜੇ ਉਹਨਾਂ ਦੇ ਹੁੰਦੇ ਪ੍ਰੂਫ ਵਗੈਰਾ, ਉਹ ਦੇ ਕੇ ਨਾ ਉਹਨਾਂ ਨੂੰ ਭੇਜ ਦਿਓ ਤੁਸੀਂ ਕੱਲ੍ਹ।
ਚਲੋ ਠੀਕ ਜੀ।
ਚਲੋ ਠੀਕ ਆ ਵੀਰ।
ਠੀਕ ਹੈ। ਬੀਬੀ ਦੀ ਪੈਨਸ਼ਨ ਲੱਗਣੀ ਆ? ਬੀਬੀ ਨੇ ਤਾਂ ਕਦੀ ਦੱਸਿਆ ਨਹੀਂ ਵੀ ਮੇਰੀ ਪੈਨਸ਼ਨ ਆ। ਅੜੀ, ਇਹ ਵੀ ਕੋਈ ਕਾਗਜ਼ ਦੇ ਕੇ ਆਈ ਸੀ। ਵੇਲਾ ਸਾਨੂੰ ਘਰੇ ਦੱਸਦੀ ਨਹੀਂ ਆ ਤੇ ਆਪ ਸਾਰੇ ਕੰਮ ਕਰੀ ਫਿਰਦੀ ਆ। ਆਂਦੀ ਹੋਣੀ ਆ ਪੈਨਸ਼ਨ ਦੱਸਾਂਗੀ ਤੇ ਮੇਰੇ ਕੋਲ ਲੱਲਿਆ ਕਰਨੀ ਇਹਨਾਂ ਨੇ, ਇਹਨਾਂ ਨੂੰ ਨਹੀਂ ਮੈਂ ਦੱਸਣੀ, ਤੇ ਕਾਗਜ਼ ਪੱਤਰ ਭਰਦੀ ਫਿਰਦੀ ਪੈਨਸ਼ਨਾਂ ਦੇ। ਚੱਲ ਗੁਰਲੀਨ ਨੂੰ ਦੱਸਦੀ ਜਾ ਕੇ, ਤੇ ਉਹ ਵੀ 25-30 ਹਜ਼ਾਰ ਪੈਨਸ਼ਨ ਲੱਗਣੀ ਬੀਬੀ ਦੀ। ਬੱਲੇ। ਮੰਮੀ ਦੀ ਪੈਨਸ਼ਨ ਗੁਰਲੀਨ ਨੂੰ ਦੱਸਦੀ ਆ। ਬਿਸਤਰੇ 'ਤੇ ਬੈਠੀ ਨਾ ਟੀਵੀ ਵੇਖੀ ਜਾ। ਮੇਰੀ ਵੀ ਸੁਣ ਲੈ ਗੱਲ, ਬਾਹਰ ਨਾ ਪਿੰਡ ਦਾ ਚੌਂਕੀਦਾਰ ਆਇਆ ਸੀ।
ਨਹੀਂ, ਤੂੰ ਤਾਂ ਖੁਸ਼ੀ ਬਣੀ ਐ, ਪਤਾ ਨਹੀਂ ਕੀ ਗੱਲ ਆ।
ਤੇ ਖੁਸ਼ ਹੋਵਾਂ ਨਾ, ਮੰਮੀ ਬੜੀ ਚਲਾਕ ਨਿਕਲੀ ਓ।
ਕੀ ਗੱਲ?
ਪੈਨਸ਼ਨ ਦੇ ਕਾਗਜ਼ ਭਰ ਕੇ ਬੈਠੀ ਸੀ ਤੇ ਅੱਜ ਉਹੀ ਚੌਂਕੀਦਾਰ ਦੱਸਣ ਆਇਆ ਸੀ ਕਿ ਕੱਲ ਮੰਮੀ ਨੂੰ ਸ਼ਹਿਰ ਭੇਜਿਓ, ਤੁਹਾਡੇ ਸੈਨ ਸੂਨ ਮੰਮੀ ਦੇ ਹੋਣੇ ਕੋਈ।
ਨਹੀਂ, ਸੱਚੀ ਮੰਮੀ ਦੀ ਪੈਨਸ਼ਨ ਲੱਗਣ ਦੀ?
ਆਹੋ, ਤੇ ਉਹ ਵੀ 1500 ਵਾਲੀ ਨਹੀਂ, 25 ਤੋਂ 30 ਹਜ਼ਾਰ ਦੱਸਦਾ ਸੀ।
ਹਾਏ, ਹਾਂ ਤਾਂ ਤੂੰ ਲਾਟਰੀ ਨਿਕਲ ਗਈ ਸਾਡੀ।
ਆਹੋ, ਤੇ ਚੱਲ ਇਦਾਂ ਕਰਾਂਗੇ, ਜੇ 25,000 ਨਿਕਲੀ, 10 ਤੂੰ ਰੱਖ ਲਈ, 10 ਮੈਂ ਰੱਖ ਲਿਆ ਕਰੂੰ, ਤੇ 5000 ਉਹਨੂੰ ਹੀ ਦੇ ਦਿਆ ਕਰਾਂਗੇ।
ਨਹੀਂ, 5000 ਉਹਨੇ ਕੀ ਕਰਨਾ ਵਾ?
ਆਪਾਂ ਲੀੜੇ ਲੂੜੇ ਸਵਾ ਲਿਆ ਕਰੂ।
ਐ ਮਾਰਦੀ ਫਿਰਦੀ ਐ। ਏਦਾਂ ਕਰਿਆ ਕਰਾਂਗੇ, ਆਪੇ ਸੂਟ ਲਿਆ ਦਿਆ ਕਰਾਂਗੇ ਹੌਲੇ ਹੌਲੇ। 5000 ਰੁਪਇਆ ਉਹਨੂੰ ਦੇਣਾ ਵਾ।
ਚੱਲ ਜਿੱਦਾਂ ਤੂੰ ਕਹਿੰਦੀ ਉਦਾਂ ਹੀ ਕਰ ਲਾਂਗੇ। ਵੈਸੇ ਮੈਨੂੰ ਖੁਸ਼ੀ ਤੇ ਬੜੀ ਹੋਣ ਡਈ ਓ।
ਹਾਂ ਤੇ ਸਮਣ ਆ ਤੇ ਤੂੰ, ਮੈਂ ਤੈਨੂੰ ਦੱਸਦਾ ਵੀ ਮੈਨੂੰ ਇੰਨਾ ਚਾਅ ਨਾ ਕੋਈ ਹਿਸਾਬ ਹੀ ਨਹੀਂ ਹੈ।
ਪਰ ਇੱਕ ਗੱਲ ਹੈਗੀ ਓ, ਫਿਰ ਅਗਲੀ ਦੀ ਸੇਵਾ ਵੀ ਕਰਨੀ ਪੈਣੀ ਓ, ਤੇ 25,000 ਲੈਣਾ ਤੇ।
ਕੰਮ ਕੌਣ ਕਰੂ, ਤੂੰ ਕਿ ਮੈਂ?
ਉਹ ਤੇ ਚੱਲ ਆਪਾਂ ਕਰ ਲਾਂਗੇ, 25,000 ਤੇ ਆਊਗਾ।
ਚੱਲ ਕੋਈ ਗੱਲ ਨਹੀਂ, ਇਦਾਂ ਵਾ, ਹੁਣ ਆਉਂਦੀ ਨਾ ਮਾਤਾ ਤੇ ਇਹਨੂੰ ਆਪਾਂ ਹੱਥਾਂ 'ਚ ਹੀ ਰੱਖਾਂਗੇ, ਉਹਨੂੰ ਨਹੀਂ ਪਤਾ ਲੱਗਣ ਦੇਣਾ ਵੀ ਅਸੀਂ ਇਹਦੀ ਪੈਨਸ਼ਨ ਕਰਕੇ ਡਏ ਆ।
ਆਹੋ, ਪਰ ਇੱਕ ਗੱਲ ਹੈਗੀ ਉਹ ਮਾਮਾ ਦਾ ਚਲਾਕ ਵੇਖਿਆ ਕਿੰਨੀ ਸੀ ਉਹ, ਸਾਨੂੰ ਸਾਨੂੰ ਨਹੀਂ ਦੱਸਿਆ ਕਿਤੇ, ਕੰਨੋਂ ਕੰਨ ਖਬਰ ਨਹੀਂ ਹੋਣ ਦਿੱਤੀ ਵੀ ਮੈਂ ਪੈਨਸ਼ਨ ਦੇ ਕਾਗਜ਼ ਭਰ ਕੇ ਆਈ ਆ।
ਦੱਸਿਆ ਨਹੀਂ ਇਹਨੂੰ ਹਨਾ। ਚੱਲ ਕੋਈ ਗੱਲ ਨਹੀਂ, ਮਿੱਠੇ ਪਿਆਰੇ ਹੋ ਕੇ ਮੰਮੀ ਨੂੰ ਪੁੱਛ ਹੀ ਲਾਂਗੇ।
ਪੁੱਛਣਾ ਕੀ ਆ, ਅੱਜ ਹੀ ਮੈਂ ਮੰਮੀ ਨੂੰ ਦੱਸਦੀ ਆ ਵੀ ਆਇਆ ਸੀ ਚੌਂਕੀਦਾਰ ਤੇ ਕੱਲ ਹੀ ਜਾ ਕੇ ਤੇ ਉੱਥੇ ਸਾਈਨ ਕਰਨੇ ਦੇ ਵੀ ਆਪਣੇ ਘਰ ਆਇਓ, ਫਾਰਮ ਭਰ ਆਇਓ, ਜੋ ਵੀ ਕਹਿੰਦੇ ਘਰ ਕੰਮ ਕੁਮ ਕਰ ਆਉਣਗੇ।
ਫਾਰਮ ਭਰ। ਚੱਲ ਕੋਈ ਗੱਲ ਨਹੀਂ, ਕੰਮ ਦੀ ਕਿਹੜੀ ਗੱਲ ਆ, 2-3 ਹਜ਼ਾਰ ਚ ਕੰਮ ਵਾਲੀ ਰੱਖ ਲਾਂਗੇ ਅਸੀਂ, ਕੰਮ ਜ਼ਰੂਰ ਕਰਨਾ, ਉਹ ਵੀ ਮਾਤਾ ਦੀ ਚ ਦੇ ਦਿਆ ਕਰਾਂਗੇ।
ਆਹੋ ਆਹੋ, ਇਹ ਵੀ ਤੇਰੀ ਗੱਲ ਸਹੀ ਵੈਸੇ ਤੇ। ਚੱਲ ਠੀਕ ਆ ਫਿਰ, ਚੱਲ ਮੈਂ ਹੁਣ ਚਾਹ ਪੀਏ ਘੁੱਟ ਘੁੱਟ, ਮੈਂ ਬਣਾ ਕੇ ਲਿਆਉਣੀ।
ਚੱਲ ਬਣਾ ਲਿਆ ਫਿਰ ਤੂੰ।
ਹੂੰ, ਚੱਲ ਠੀਕ ਆ।
ਆ ਤੇ ਨਾ ਬੜੀ ਸੋਹਣੀ ਖਬਰ ਸੁਣਾਈ ਹੈ, ਆਂਦੇ ਹੁੰਦੇ ਆ, ਸੋਨੇ ਤੇ ਸੁਹਾਗਾ ਵਾਲੀ ਗੱਲ ਆ। ਚੱਲ ਸੁਪਨੇ ਪੂਰੇ ਹੋਣਗੇ ਸਾਡੇ ਵੀ। ਠੀਕ।
ਚੱਲ ਆ ਵੀ ਬੜਾ ਵੱਡਾ ਨਾ ਮੇਰੇ ਦਿਲ ਤੇ ਬੋਝ ਸੀ ਕਿ ਜਾਣਾ ਵਾ, ਉਹ ਵੀ ਮੇਰਾ ਕੰਮ ਹੋ ਗਿਆ। ਚੱਲ ਹੁਣ ਮੈਂ ਨਾ 2 ਕੁ ਮਿੰਟ ਸਾਹ ਲੈ ਕੇ ਨਾ ਫਿਰ ਪੱਠੇ ਵੀ ਕੁਤਰੀ ਆਵਾਂ।
ਮੰਮੀ, ਤੁਸੀਂ ਝੱਟ ਹੀ ਆ ਗਏ ਉਧਰੋਂ ਤੇ ਘੜੀ ਬਹਿ ਜਾਣਾ ਸੀ।
ਬਹਿਣਾ ਕੀ ਸੀ, ਹੁਣ ਟਾਈਮ ਵੇਖ ਕਿੰਨਾ ਹੋਇਆ, ਡੰਗਰ ਤੇ ਰੱਸਾ ਤੜਾਉਣ ਡਏ ਹੋਣੇ ਆ। ਹੁਣ ਮੈਂ ਪੱਠੇ ਕੁਤਰ ਕੇ ਪਾ ਲਾਂ ਉਹਨਾਂ ਨੂੰ।
ਉਹ ਮੰਮੀ, ਤੁਸੀਂ ਨੀ ਪੱਠੇ ਕੁਤਰਨੇ ਹੈਗੇ, ਆਪੇ ਲਵ ਕੁਤਰ ਲੈਣਗੇ। ਤੇ ਤੁਸੀਂ ਏਦਾਂ ਕਰੋ ਵੀ ਚਾਹ ਚੂਹ ਪੀਣੀ, ਬਣਾ ਦਾਂ?
ਨਹੀਂ, ਚਾਹ ਤੇ ਮੈਂ ਉਧਰੋਂ ਪੀ ਕੇ ਆਈ ਆ।
ਤੇ ਕੋਈ ਗੱਲ ਨਹੀਂ, ਮੈਂ ਦੁੱਧ 'ਚ ਪੱਤੀ ਪਾ ਦੇਣੀ ਆ ਤੁਹਾਨੂੰ, ਪੀ ਲਓ ਘੁੱਟ। ਤੇ ਠੰਡ ਬੜੀ ਹੈ ਤੇ ਰਜਾਈ ਲਿਆ ਕੇ ਦਿੰਦੀ, ਰਜਾਈ 'ਚ ਬਹੋ, ਆਪੇ ਲਵ ਕੰਮ ਕਰ ਲੈਂਦਾ, ਤੁਹਾਨੂੰ ਕਰਨ ਦੀ ਕੀ ਜ਼ਰੂਰਤ ਆ, ਬਹੋ ਉੱਤੇ ਬਹਿ ਜਾਓ, ਬਹਿ ਜਾਓ, ਠੰਡ ਬੜੀ ਆ, ਰਜਾਈ ਲੈ ਕੇ ਆਈ ਮੈਂ।
ਨਹੀਂ, ਇਹਨੂੰ ਕੀ ਹੋ ਗਿਆ ਅੱਜ? ਹੁਣੇ ਤੇ ਮੇਰੇ ਨਾਲ ਕੁਛ ਕਰਨ ਡਈ ਸੀ, ਮੈਂ ਗਈ ਹਾਂ ਤੇ।
ਮੰਮੀ ਆ ਗਈ ਹੋ?
ਆਹੋ ਆ ਗਈ।
ਇਹ ਮੰਮੀ ਅੱਜ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ। ਉਹ ਤੁਸੀਂ ਕੋਈ ਪੈਨਸ਼ਨ ਦੇ ਕਾਗਜ਼ ਭਰਨੇ ਦਿੱਤੇ ਹੋਣੇ ਆ ਤੇ ਉਹ ਅੱਜ ਡਾਕੀਆ ਆਇਆ ਸੀ ਤੇ ਉਹ ਕਹਿੰਦਾ ਸੀ ਕਿ ਤੁਹਾਡੀ 25 ਤੋਂ 30 ਹਜ਼ਾਰ ਪੈਨਸ਼ਨ ਲੱਗਣੀ ਆ, ਤੇ ਆਪਾਂ ਇਦਾਂ ਕਰਦੇ ਆ ਕਿ ਸਵੇਰੇ ਤੁਸੀਂ ਲਵ ਨਾਲ ਚੱਲ ਜਿਓ ਸ਼ਹਿਰ ਤੇ ਉਹ ਜਿਹੜੇ ਕਾਗਜ਼ ਤੇ ਆਂਦੇ ਕੋਈ ਸਾਈਨ ਹੋਣੇ, ਉਹ ਸਾਈਨ ਕਰ ਆਇਓ।
ਲੱਗਦਾ ਇਹਨੂੰ ਡਾਕੀਏ ਦਾ ਪਤਾ ਲੱਗ ਗਿਆ। ਜਾਣਾ ਤਾਂ ਉਹਨੇ ਦੂਲੇ ਕੇ ਘਰ ਹੀ ਤੇ ਉਹ ਤੇ ਗਲਤੀ ਨਾਲ ਇੱਧਰ ਆਇਆ ਸੀ। ਮੈਂ ਚੱਲ ਅੱਛਾ, ਜਿੰਨੇ ਕੁ ਦਿਨ ਸੇਵਾ ਹੁੰਦੀ ਆ ਕਰਾਵਾਂ, ਸੁੱਖ ਦਾ ਸਾਹ ਆਊਗਾ ਮੈਨੂੰ ਵੀ।
ਕਿਤੇ ਚਾਹ ਦਾ ਘੁੱਟ ਮਿਲਿਆ ਕਰੂ ਕਿਤੇ।
ਮੰਮੀ, ਤੁਸੀਂ ਕੀ ਇਕੱਲੇ ਬੁੜ ਬੁੜ ਕਰਨ ਡੇ ਜੇ ਉੱਥੇ? ਤੇ ਨਾਲ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਤਾਂ ਦੱਸ ਦਿਓ।
ਮੰਮੀ, ਆ ਜਾਓ ਇੱਥੇ ਬਹੋ।
ਨਹੀਂ, ਮੈਨੂੰ ਤਾਂ ਨਹੀਂ ਕਿਸੇ ਚੀਜ਼ ਦੀ ਜ਼ਰੂਰਤ ਹੈਗੀ।
ਆਹ ਗੁਰਲੀਨ ਰਜਾਈ ਲੈ ਆਈਏ। ਕੋਈ ਨਹੀਂ ਮੰਮੀ, ਉੱਪਰ ਹੋ ਕੇ ਲੰਮੇ ਪੈ ਜਾਓ, ਅਸੀਂ ਤੁਹਾਡੀਆਂ ਲੱਤਾਂ ਘੁੱਟ ਦਿੰਦੇ ਆ।
ਆਹੋ। ਪੀੜ
ਗੁਰਲੀਨ ਬਾਹਾਂ ਘੁੱਟ ਦਿੰਦੀ ਆ। ਚਲੋ ਆ ਜਾਓ ਉੱਤੇ ਤੁਸੀਂ, ਐਵੇਂ ਇੱਥੇ ਲੱਤਾਂ ਲਮਕਾ ਕੇ ਬਾਅਦ ਚੋਂ ਪੀੜ ਕਰਨਗੀਆਂ। ਬੈਠੇ ਨੇ, ਆ ਜਾਓ।
ਨਹੀਂ, ਕੁਛ ਨਹੀਂ ਹੋਇਆ ਮੇਰੀਆਂ ਲੱਤਾਂ ਨੂੰ।
ਨਹੀਂ ਨਹੀਂ, ਕੁਛ ਨਹੀਂ ਹੋਇਆ ਮੰਮੀ, ਤਾਂ ਹੋ ਕੇ।
ਠੰਡ ਬੜੀ ਮੰਮੀ, ਆ ਜਾਓ, ਆ ਜਾਓ।
ਜਾਓ ਤੁਸੀਂ ਆਪਣਾ ਕੰਮ ਕੁੰਮ ਕਰੋ ਜਾ ਕੇ, ਕੋਈ ਗੱਲ ਨਹੀਂ।
ਨਹੀਂ, ਪਹਿਲਾਂ ਹੀ ਲੱਤਾਂ ਘੁੱਟ ਦਈਏ, ਫਿਰ ਕੰਮ ਕਰ ਲਾਂਗੇ। ਕੋਈ ਨਹੀਂ ਮੰਮੀ, ਤਾਂ ਹੋ ਕੇ ਬਹਿ ਜਾਓ।
ਚੱਲ ਕੋਈ ਨਹੀਂ, ਜੇ ਇੰਨਾ ਤੁਸੀਂ ਜ਼ੋਰ ਲਾਉਣ ਡਈਆਂ ਤੇ ਫਿਰ ਮੈਂ ਬਹਿ ਜਾਂਦੀ।
ਬਹਿ ਜਾਓ ਮੰਮੀ, ਬਹਿ ਜਾਓ।
ਤੇ ਗੁਰਲੀਨ, ਦੁੱਧ 'ਚ ਪੱਤੀ ਪਾ ਲਿਆਉਣੀ ਸੀ।
ਕੋਈ ਗੱਲ ਨੀ, ਮੈਂ ਦੀਦੀ ਪਾ ਲਿਆਉਣੀ ਆ।
ਚੱਲ ਪਹਿਲਾਂ ਲੱਤਾਂ ਘੁੱਟ ਦਈਏ, ਫਿਰ ਪੱਤੀ ਪਾ ਦੀ। ਉਹ ਫਿਰ ਧਾਰ ਹੀ ਆਉਣੀ।
ਚੱਲ ਮੰਮੀ, ਤੁਸੀਂ ਲੰਮੇ ਪੈ ਜਾਓ, ਪੈ ਜਾਓ ਮੰਮੀ।
ਸਟਾਰਟ।
ਚੱਲ ਗੁਰਲੀਨ, ਘੁੱਟ ਦੇ ਲੱਤਾਂ।
ਮੈਂ ਮੋਢੇ ਘੁੱਟਣੀ ਆ, ਤੂੰ ਲੱਤਾਂ ਘੁੱਟ।
ਚੱਲ ਨੀ ਉੱਠ।
ਮੰਮੀ ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ ਆ, ਥੱਕ ਜਾਂਦੇ ਆ।
ਆਹੋ।
ਅੱਜ ਤੋਂ ਬਾਅਦ ਨੀ ਕੰਮ ਕਰਾਉਣਾ ਹੈਗਾ, ਤੂੰ ਮੈਂ ਕਰ ਲਿਆ ਕਰਾਂਗੀਆਂ, ਵੇਲੀ ਦਾ ਆਪੇ ਲਵ ਕਰ ਲਿਆ ਕਰੇਗਾ।
ਚੱਲ ਠੀਕ ਹੈ।
ਮੰਮੀ ਨੂੰ ਕੀ ਜ਼ਰੂਰਤ ਹੈ ਕੰਮ ਕਰਨ ਦੀ?
ਹਾਂਜੀ। ਨੌਕਰੀ ਕਰਦਾ ਹੈ, ਜੇ ਕੋਈ ਚੀਜ਼ ਦੀ ਲੋੜ ਹੋਊ ਤੇ ਬਾਜ ਨੂੰ ਕਹਿ ਦਿਆ ਕਰਾਂਗੇ, ਤੇ ਲਵ ਆਪੇ ਡੰਗਰਾਂ ਦਾ ਕਰ ਲਿਆ ਕਰੂ, ਤੇ ਮੰਮੀ ਐਵੇਂ ਕੰਮ ਕਰਨ।
ਹੋਰ ਹੁਣ ਤੇ ਮੰਮੀ ਚੱਲ ਰਾਜ ਕਰਨ।
ਤੇ ਚੱਲ ਫਿਰ ਅਸੀਂ ਨਾ ਦੁੱਧ 'ਚ ਪੱਤੀ ਪਾ ਲਿਆਉਂਦੀ ਮੈਂ।
ਚੱਲ ਸਮਣ, ਮੈਂ ਵੀ ਲਾਗੇ ਨਾ। ਮੰਮੀ ਤੁਸੀਂ ਸੱਚ ਇਹ ਦੱਸੋ, ਭਾਂਡੇ ਧੋ ਲੈਣੇ ਆ?
ਤੁਸੀਂ ਭਾਂਡੇ ਮਾਂਜ ਦਿਓ ਲਾਗੇ।
ਮੰਮੀ, ਕਿਹੜੀ ਸਬਜ਼ੀ ਖਾਣੀ ਜੇ? ਉਹੋ ਹੀ ਅੱਜ ਬਣਾ ਲੈਣੀ ਆ।
ਮੇਰਾ ਤੇ ਨਾ ਸਾਗ ਨੂੰ ਜੀ ਕਰਨ ਡਿਆ ਅੱਜ।
ਕੋਈ ਗੱਲ ਨਹੀਂ ਮੰਮੀ, ਸਾਗ ਬਣਾ ਲੈਣੀ ਆ ਦੀਦੀ, ਨਾਲ ਜਵਾਰ ਦੀਆਂ ਰੋਟੀਆਂ ਲਾ ਦਾਂਗੇ, ਮੰਮੀ ਸ਼ੌਕੀਨ ਬੜੀ ਆ।
ਆਹੋ। ਹਾਂ ਚੱਲ ਠੀਕ ਹੈ ਗੁਰਲੀਨ, ਆ ਜਾ ਫਿਰ।
ਇਹ ਤੇ ਇੰਨੀਆਂ ਖੁਸ਼ ਹੋਣ ਡਈਆਂ ਕਿ ਗੱਲ ਖਰੇ ਸੱਚੀ ਆ, ਪਰ ਮੈਂ ਤੇ ਮਾਰਿਆ ਇਹਨਾਂ ਨੂੰ ਆਣ ਕੇ ਝੂਠ। ਕਿਤੇ ਉਹ ਨਾ ਹੋਵੇ ਦੁੱਧ 'ਚ ਪੱਤੀ ਪਾਉਂਦਿਆਂ ਪਾਉਂਦਿਆਂ ਜ਼ਹਿਰ ਹੀ ਪਾ ਦੇ ਜਿੱਦਣ ਇਹਨਾਂ ਨੂੰ ਪਤਾ ਲੱਗ ਗਿਆ।
ਲਵ, ਕਿੱਥੇ ਚੱਲੇ ਹੋ?
ਕਿਤੇ ਵੀ ਨਹੀਂ, ਇੱਧਰ ਅੱਡਿਆਂ ਨੂੰ ਚੱਲਿਆ ਮੈਂ।
ਇੱਕ ਮਿੰਟ ਬਾਹਰ ਜਾਇਓ।
ਹੂੰ।
ਮੰਮੀ ਵੇਖ ਲਓ ਕਿੱਡੀ ਚਲਾਕ ਆ, ਸਾਨੂੰ ਨਹੀਂ ਦੱਸਿਆ ਹੈਗਾ। ਮੰਮੀ ਦੀ ਤੇ ਪੈਨਸ਼ਨ ਲੱਗੀ ਆ।
ਅੱਛਾ। ਲੱਗੀ? ਐਵੇਂ ਨਾ ਕਿਤੇ ਲਾਲਾ ਕਰਦੀ, ਪਤਾ ਹੈਗਾ ਪੱਕਾ?
ਸਵੇਰੇ ਤੁਸੀਂ ਨਾਲ ਜਾਇਓ ਤੇ ਫਾਰਮ ਭਰ ਆਇਓ।
ਇਹ ਤੈਨੂੰ ਦੱਸਿਆ ਕਿਹਨੇ ਪਹਿਲਾਂ ਮੈਨੂੰ ਇਹ ਤੇ ਦੱਸ।
ਉਹ ਦੀਦੀ ਸਮਨ ਦੱਸਣ ਦੇ ਮੈਨੂੰ, ਸਾਡੀ ਤੇ ਲਾਟਰੀ ਲੱਗ ਗਈ ਆ।
ਮੈਨੂੰ ਯਕੀਨ ਜਿਹਾ ਨਹੀਂ ਆਉਣ ਡਿਆ ਗੁਰਲੀਨ ਵੀ ਐਡੀ ਛੇਤੀ ਮੰਮੀ ਦੀ ਪੈਨਸ਼ਨ ਲੱਗ ਜੂਗੀ।
ਤੁਸੀਂ ਨਾ ਨੈਗੇਟਿਵਿਟੀ ਸੋਚਣੀ ਆ, ਪੋਜ਼ਿਟਿਵ ਨਹੀਂ ਸੋਚਣਾ ਹੈਗਾ। ਇੰਨੀ ਵੱਡੀ ਖੁਸ਼ਖਬਰੀ ਦਿੱਤੀ ਹੈ ਤੇ ਕਦੇ ਖੁਸ਼ ਨਹੀਂ ਹੋਏ।
ਉਹ ਚੱਲ ਗੁੱਸਾ ਗੁੱਸਾ ਨਾ ਕਰ, ਖੁਸ਼ ਹਾਂ ਮੈਂ ਵੀ ਖੁਸ਼ ਹਾਂ। ਹੁਣ ਮੈਂ ਬਹੁਤਾ ਰੌਲਾ ਤਾਂ ਨਹੀਂ ਪਾਉਣ ਡਿਆ ਵੀ ਬਾਹਰ ਆਉਂਦੇ ਜਾਂਦੇ ਕੋਈ ਸੁਣ ਨਾ ਲਵੇ, ਸੁਣ ਲਿਆ ਤਾਂ ਉਹਨਾਂ ਕਿਤੇ ਨਜ਼ਰ ਲੱਗ ਜੇ, ਬਣਿਆ ਬਣਿਆ ਕੰਮ ਵਿਗੜ ਜੇ।
ਚੱਲ ਫਿਰ ਇਦਾਂ ਵਾ ਵੀ ਮੋਟਰਸਾਈਕਲ ਵੇਚ ਕੇ ਨਾ ਤੇ ਬੁਲਟ ਲੈ ਲਾਂਗੇ।
ਹਾਂ। ਹੁਣ ਕਰਨਾ। ਹਾਂ। ਉਹ ਬੋਲਟ ਬਾਅਦ ਚ ਲਵਾਂਗੇ, ਪਹਿਲਾਂ ਇਹ ਕਰੀਏ ਨਾ ਸਵੇਰੇ ਜਾਵਾਂ ਤਾਂ ਸਹੀ, ਕਾਗਜ਼ ਕੁਝ ਭਰ ਕੇ ਉਹਨਾਂ ਦੇ ਵੇਖਾਂ ਵੀ ਕਿੰਨੇ ਪੈਸੇ ਆਏ ਆ, ਕੀ ਹਿਸਾਬ ਆ, ਉਹ ਨਾ ਨਾ ਹੋਵੇ।
ਉਹ 25,000 ਮਹੀਨੇ ਦਾ ਆਇਆ ਕਰਨਾ ਵਾ।
ਮੈਨੂੰ ਨਹੀਂ ਲੱਗਣ ਡਿਆ ਜਾਪਦਾ, ਪੱਕਾ ਪਤਾ ਵਾ? ਪੰਜੀ ਕੀ, ਮੈਂ ਨਾ 10,000 ਆ ਜਾ ਕਰੇ ਬੜਾ ਵਾ, 10 ਥੋੜਾ ਵਾ।
ਹਾਏ ਹਾਏ, ਕੀ ਸੋਚਣ ਡੈ ਪਿਆ ਵਾ। ਉਹ ਨਾ ਹੋਵੇ ਬੁਲਟ ਲੈਂਦਾ ਲੈਂਦਾ ਮੋਟਰਸਾਈਕਲ ਵੀ ਵੇਚ ਪਵੇ, ਤੇ ਨਾ ਹੁਣ ਇਹਨਾਂ ਨੂੰ ਮੈਂ ਦੱਸਣ ਹੀ ਜੋਗੀ ਆ ਵੀ ਇਹ ਗੱਲ ਝੂਠ ਵਾ। ਕੀ ਕਰਾਂ ਹੁਣ ਮੈਂ? ਕਮਲਾ ਹੈਗਾ ਹੀ ਉਹ ਨਾ ਕਿਤੇ ਮੋਟਰਸਾਈਕਲ ਦੀ ਸਾਈ ਲਾਵੇ ਕਿ ਮੈਂ ਵੇਚਣਾ ਵਾ, ਇਹ ਤੋਂ ਵੀ ਜਾਂਦਾ ਰਵੇ।
ਤੁਸੀਂ ਤਾਂ ਆਪਣੀਆਂ ਮਰ ਜਾਣ ਡੇ, ਤੁਹਾਨੂੰ ਸਵਾਹ ਪਤਾ ਵਾ। ਡਾਕੀ ਆਇਆ, ਡਾਕੀ ਨੇ ਝੂਠ ਥੋੜਾ ਮਾਰਨਾ ਸੀ।
ਫਿਰ ਤੇ ਬੜੀ ਵਧੀਆ ਗੱਲ ਆ, ਵਧਾਈ ਹੋਵੇ ਗੁਰਲੀਨ।
ਹੋਰ ਮੈਂ ਤੇ ਕਹਿਣ ਡਈ ਆ ਖੁਸ਼ੀ ਦੀ ਖਬਰੀ, ਖੁਸ਼ਖਬਰੀ ਦੀ ਗੱਲ ਵਾ, ਏਦਾਂ ਸ਼ਹਿਰ ਤੇ ਤੁਸੀਂ ਚੱਲੇ ਹੋ ਤੇ ਡੱਬਾ ਡੁੱਬਾ ਲੈ ਆਇਓ, ਮੂੰਹ ਮਿੱਠਾ ਕਰ ਲਾਂਗੇ।
ਹੂੰ। ਲੈ ਆਉਣਾ, ਇਹ ਕਿਹੜੀ ਗੱਲ ਆ, ਦੱਸ ਬਰਫੀ ਲਿਆਵਾਂਗੇ ਪਤੀਸਾ ਲਿਆਵਾਂ, ਮੈਨੂੰ ਇਹ ਦੱਸ ਤੂੰ।
ਬਰਫੀ ਲੈ ਆਇਓ।
ਵਾਕਿਆ ਸਹੀ ਗੱਲ ਆ।
ਚਲੋ ਫਿਰ ਜਾਓ। ਤੇ ਹੁਣ ਇਹ ਆ ਵੀ ਮੰਮੀ ਨੂੰ ਨਾ ਭੱਜ ਭੱਜ ਪਿਓ, ਕੰਮ ਆਪ ਕਰ ਲਿਆ।
ਇਹ ਆ ਵੀ
ਜੇ ਨਾ ਵੀ ਹੋਇਆ ਤੇ ਮੈਨੂੰ ਆਵਾਜ਼ ਮਾਰ ਲਈ, ਮੈਂ ਕਰ ਲਿਆ ਕਰੂੰਗੀ।
ਨਹੀਂ, ਉਹ ਕੋਈ ਗੱਲ ਹੀ ਨਹੀਂ, ਮੰਮੀ ਨੂੰ ਆਪਾਂ ਕੱਲ੍ਹ ਹੀ ਕੁਝ ਕਹਿਣਾ ਵਾ। ਮੰਨ ਲਾ ਹੁਣ ਤੇ ਕੋਈ ਬੰਦਾ ਡੰਗਰਾਂ ਲਈ ਵੀ ਰੱਖਣਾ ਪਿਆ ਤੇ ਮਹੀਨੇ ਦਾ 2-3 ਹਜ਼ਾਰ ਰੁਪਇਆ ਦੇਵਾਂਗੇ ਤੇ ਬੰਦਾ ਰੱਖ ਲਾਂਗੇ, ਬਾਕੀ ਆਪਣੀ ਜੇਬ 'ਚ ਹੀ ਆਉਣੇ ਆ।
ਹੋਰ
ਕੁਝ ਤੂੰ ਤੇ ਭਾਬੀ ਸਮਝ ਜਿਹੜੇ ਸੂਟ ਸਾਟ ਬਣਾ ਲਿਆ ਕਰੋ ਤੇ ਕੁਝ ਘਰ ਵਰਤਿਆ ਕਰਾਂਗੇ।
ਹੁਣ ਤੇ ਮੰਮੀ ਨਾ ਨਿਰਾ ਸੋਹਣਾ ਹੀ ਆ।
ਸਹੀ ਗੱਲ ਆ। ਚੱਲ ਠੀਕ ਆ, ਮੈਂ ਜਾਣਾ ਫਿਰ ਲੈ ਕੇ ਆਉਣਾ। ਲੈ ਆਹ ਤੇ ਵਧੀਆ ਹੋ ਗਿਆ ਜੀ ਵੀ ਜਿਹੜਾ ਬੇਬੇ ਦੀ ਨਾ ਪੈਨਸ਼ਨ ਲੱਗ ਗਈ ਆ, ਹੁਣ ਨਜ਼ਾਰੇ ਵੱਜਣਗੇ। ਰਮਾਨ ਨਾਲ 25,000 ਆਇਆ ਕਰੂਗਾ ਤੇ ਬੈਠੇ ਬਿਠਾਏ ਖਰਚਾ ਕਰਾਂਗੇ।